ਰਾਣੇ ਦੀ ਸਭ ਤੋਂ ਫੇਵਰਟ ਫਿਲਮ?
ਮੇਰੀ ਆਪਣੀਆਂ ਦੇ ਵਿੱਚੋਂ?
ਤੁਹਾਡੀ ਆਪਣਿਆਂ ਚੋਂ ਜਿਹੜੇ ਕਲਾਕਾਰੀ।
ਅਸੀਸ। ਅਸੀਸ।
ਠੀਕ ਹੈ ਜੀ। ਰਾਣੇ ਦਾ ਫੇਵਰਟ ਭੋਜਨ, ਖਾਂਦਾ ਕੀ ਆ?
ਖਾਣ ਪੀਣ ਬਾਰੇ ਤਾਂ ਤੈਨੂੰ ਪਤਾ ਹੀ ਲੱਗ ਗਿਆ, ਪਰ ਮੈਨੂੰ ਆ ਜਿਹੜੀਆਂ ਆਲੂ ਫਲੀਆਂ ਬਹੁਤ ਅੱਛੀਆਂ ਲੱਗਦੀਆਂ ਨੇ, ਠੰਡੀ ਖੀਰ ਬਹੁਤ ਅੱਛੀ ਲੱਗਦੀ ਹੈ ਮੈਨੂੰ, ਅਤੇ ਮੱਕੀ ਦੀ ਰੋਟੀ ਦੇ ਉੱਤੇ ਸਾਗ ਧਰਿਆ ਹੋਵੇ, ਉਹ ਮੈਨੂੰ ਬਹੁਤ ਅੱਛਾ ਲੱਗਦਾ, ਮਤਲਬ ਮੇਰਾ ਮਨ ਭਾਉਂਦਾ ਭੋਜਨ ਆ, ਇਹ ਵਧੀਆ ਲੱਗਦਾ ਮੈਨੂੰ।
ਇਹ ਵੀ। ਹੂੰ। ਹਾਂ। ਹੂੰ। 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 ਸਾਰੀ ਦੁਨੀਆ।
ਕਰੇਲੇ ਜਿਹੜੇ ਉਹ ਧਾਗਾ ਲਪੇਟਿਆ ਹੁੰਦਾ ਮਸਾਲਾ ਭਰ ਕੇ।
ਕਿਆ ਬਾਤ ਹੈ, ਮੇਰੇ ਵਰਗੇ ਟੇਸਟ ਆ।
ਹਾਂ।
ਤੇ ਬਹੁਤ ਸਾਰੀਆਂ ਜਗ੍ਹਾ ਘੁੰਮੀਆਂ ਹੋਣਗੀਆਂ ਪੰਜਾਬ 'ਚ, ਇੰਡੀਆ 'ਚ, ਵਰਲਡ ਦੇ ਵਿੱਚ।
ਹੂੰ।
ਵਧੀਆ ਹੌਲੀਡੇ ਡੈਸਟੀਨੇਸ਼ਨ ਜਿੱਥੇ ਆਏ ਹੋਵੇ ਵੀ ਮੈਂ ਜਾਵਾਂ ਉੱਥੇ ਵੀ ਪਰਿਵਾਰ ਨਾਲ ਜਾਂ ਘੁੰਮਣ, ਮੈਨੂੰ ਵਧੀਆ ਲੱਗੀ ਉਹ ਡੈਸਟੀਨੇਸ਼ਨ, ਦੁਬਾਰਾ ਜਾਵਾਂ।
ਜਿੱਥੇ ਮੈਂ ਗਿਆ ਹੋਇਆ, ਜਿੱਥੇ ਜਾਣਾ ਚਾਹੁੰਦਾ, ਜਿੱਥੇ ਆਪਾਂ ਜਾ ਕੇ ਨਹੀਂ ਆਏ, ਨਿਊਜ਼ੀਲੈਂਡ ਦਾ ਜਿਹੜਾ ਸ਼ਹਿਰ ਤੁਸੀਂ ਕਹਿੰਦੇ ਸੀ, ਹਾਂ, ਕਿਊਨਸ ਟਾਊਨ ਦੇ ਵਿੱਚ ਜ਼ਰੂਰ ਜਾਣਾ, ਉੱਥੇ ਜਾ ਕੇ ਆਉਣਾ, ਉੱਥੇ ਬੱਚਿਆਂ ਨਾਲ ਟਾਈਮ ਸਪੈਂਡ ਕਰਾਂ, ਉੱਥੇ ਮਤਲਬ ਛੁੱਟੀਆਂ ਕੱਟੀਏ, ਸਾਰਾ ਕੁਛ ਜਾਈਏ, ਉੱਥੇ ਜਾਣ ਨੂੰ ਜੀਅ ਕਰਦਾ।
ਗਿਆ ਹੋਵਾਂ ਜਾਂ ਜਿੱਥੇ ਮੈਂ ਜਾਣਾ ਚਾਹੁੰਦਾ। ਕੁਈਨਸਟਾਊਨ। ਹਾਂ। ਹੂੰ। ਹੂੰ।
ਦੂਜੇ ਇਹ ਹੈ ਜਿਹੜਾ ਸਭ ਤੋਂ ਜ਼ਿਆਦਾ ਵਧੀਆ ਉਹ ਧੂਰੀ, ਵੀ ਧੂਰੀ ਜਾਵਾਂ, ਧੂਰੀ ਜਾ ਕੇ ਬੱਚਿਆਂ ਨਾਲ ਹੋਈਏ, ਆਪਣੇ ਮਿੱਤਰਾਂ ਨੂੰ ਬੁਲਾਵਾਂ, ਫਨ ਕਰੀਏ, ਆਪਣਾ ਸ਼ਹਿਰ, ਆਪਣੀਆਂ ਬਾਜ਼ਾਰ ਦੀਆਂ ਗਲੀਆਂ, ਉੱਥੇ ਹੀ ਸਦਰ ਬਾਜ਼ਾਰ ਵਿੱਚ ਘੁੰਮੀਏ, ਪੁਰਾਣੇ ਆੜੀ ਮਿਲਣ, ਤਾਂ ਇਹੀ ਹੈ ਦੋ ਖੂਬਸੂਰਤ ਚੀਜ਼ਾਂ।
ਹੂੰ। ਹੂੰ। ਹੂੰ।
ਵੈਸੇ ਮੇਰਾ ਮੈਲਬਰਨ ਸ਼ਹਿਰ ਵੀ ਮੇਰਾ, ਮੈਂ ਬਹੁਤ ਇੰਟਰਵਿਊ ਵਿੱਚ ਕਿਹਾ ਕਿ ਮੈਨੂੰ ਬਹੁਤ ਖੂਬਸੂਰਤ ਲੱਗਦਾ, ਇਹਦੀਆਂ ਸਰਾਊਂਡਿੰਗਸ ਬਹੁਤ ਅੱਛੀਆਂ ਲੱਗਦੀਆਂ ਨੇ ਮੈਨੂੰ।
ਹੂੰ। ਹੂੰ। ਤੇ ਪੰਜਾਬੀ ਦੇ ਜਾਂ ਬਾਲੀਵੁੱਡ ਦੇ ਕਿਸੇ ਅਜਿਹੇ ਐਕਟਰ ਐਕਟਰੈਸ ਨਾਲ ਵੀ ਤੁਹਾਡਾ ਹੋਵੇ ਡ੍ਰੀਮ ਵੀ ਮੈਂ ਯਾਰ ਉਹਦੇ ਨਾਲ ਕੰਮ ਕਰਨਾ ਇੱਕ ਵਾਰ।
ਆਮਿਰ ਖਾਨ ਹੋਰਾਂ ਨਾਲ ਕਰ ਲਿਆ, ਪਰ ਉਹਨਾਂ ਨਾਲ ਜੇ ਸਕਰੀਨ ਸਾਂਝੀ ਹੋਏ ਤਾਂ ਬਹੁਤ ਅੱਛੀ ਗੱਲ ਹੋ ਜਾਵੇ।
ਕਿਆ ਬਾਤ ਹੈ।